Jasvir Singh, D G P C member Vijaypur ਔਰ ਇਸ ਨਗਰ ਦਾ ਨਿਵਾਸੀ ਹਾਂ। ਸਾਧ ਸੰਗਤ ਜੀ, ਇਹ ਜੋ ਵੀ ਘਟਨਾ ਹੋਈ ਹੈ, ਇਸ ਦੀ ਨਿੰਦਾ ਕੀ ਕਰਨੀ ਹੈ, ਇਹ ਨਿੰਦਾ ਦੇ ਯੋਗ ਵੀ ਨਹੀਂ। ਜੋ ਇਹ ਬੁੱਚੜ ਮਨਜੀਤ ਬੁੱਚੜ ਨੇ ਜੋ ਇਹ ਕੀਤਾ ਹੈ, ਉਹ ਕਰਕੇ ਗਿਆ ਹੈ। ਸਾਨੂੰ ਅੱਜ ਹੀ ਮੈਂ ਜਾਪਦਾ ਕਿ ਸਾਡੇ ਤੋਂ ਸਾਡੇ ਗੁਰੂ ਵਿਛੜ ਗਏ ਨੇ। ਸਾਡਾ ਗੁਰੂ ਤੋਂ ਅੱਗੇ ਕੋਈ ਰਿਸ਼ਤਾ ਨਹੀਂ ਹੈ। ਜੇ ਸਾਡਾ ਗੁਰੂ ਸਿਰ ਤੇ ਨਹੀਂ, ਸਾਡਾ ਕੁਝ ਵੀ ਨਹੀਂ ਹੈ। ਪਰ ਉਹ ਇੱਕ ਹਰਾਮਜ਼ਾਦੇ ਦੀ ਵਜ੍ਹਾ ਨਾਲ ਹੋਇਆ। ਅੱਜ ਇਹ ਉਹ ਇਹ ਨਗਰ ਹੈ ਜਿਸ ਦੇ ਪੰਜਾਹ ਤੋਂ ਸੱਠ ਬੱਚੇ ਕੀਰਤਨ ਕਰਦੇ ਹਨ। ਅੱਜ ਮਨ ਇਹ ਭਰਿਆ ਹੈ ਕਿ ਜਿੱਥੇ ਸਿੱਖ ਮਿਸ਼ਨਰੀ ਦੀ ਬ੍ਰਾਂਚ ਹੈ, ਸਰਕਲ ਹੈ, ਜਿੱਥੋਂ ਪੂਰਾ ਇਲਾਕਾ ਡਿਸਟ੍ਰਿਕਟ ਸਾਂਬੇ ਦੇ ਬੱਚੇ ਜੁੜੇ ਨੇ। ਅੱਜ ਇੱਥੋਂ ਕਲਾਸਾਂ ਲੱਗਦੀਆਂ ਨੇ, ਵੀਰ ਜੀ ਬੈਠੇ ਨੇ, ਪੰਜ ਸੱਤ ਸਿੰਘ ਸਾਡੇ ਇੱਥੋਂ ਜਾ ਕੇ ਕਲਾਸਾਂ ਲਗਾਉਂਦੇ ਨੇ। ਉਸ ਦੀ ਵਜ੍ਹਾ ਨਾਲ ਮੇਰੀ ਇੱਕੋ ਅਪੀਲ ਹੈ ਸਾਰੀ ਸੰਗਤ ਅਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕਿ ਸਾਨੂੰ ਜੋ ਸਜ਼ਾ ਦੇਣੀ ਹੈ ਆਪਣੇ, ਸਾਡੇ ਤੇ ਮਿੱਟੀ ਦਾ ਤੇਲ, ਸਾਡੇ ਤੇ ਪੈਟਰੋਲ ਪਾ ਕੇ ਸਾਨੂੰ ਸਾੜ ਦਿੱਤਾ ਜਾਏ, ਪਰ ਸਾਨੂੰ ਗੁਰੂ ਤੋਂ ਵੱਖ ਨਾ ਕੀਤਾ ਜਾਏ। ਹੱਥ ਜੋੜ ਕੇ ਅਪੀਲ ਹੈ, ਗੁਰੂ ਤੋਂ ਨਹੀਂ ਰਹਿ ਸਕਦੇ ਵਿਛੜ ਕੇ। ਦੂਸਰੀ ਇੱਕ ਬੇਨਤੀ ਹੈ ਸਾਡੀ, ਅਸੀਂ ਬਹੁਤ ਵੱਡੇ ਗੁਨਾਹਗਾਰ ਹਾਂ, ਸਾਡੇ ਤੋਂ ਚੁੱਕ ਹੋਈ ਹੈ, ਇਹ ਅਸੀਂ ਮੰਨਣ ਨੂੰ ਤਿਆਰ ਹਾਂ। ਪੂਰਾ ਨਗਰ ਇਸ ਦੀ ਸਜ਼ਾ ਪਾਉਣ ਨੂੰ ਤਿਆਰ ਹਾਂ। ਸਾਨੂੰ ਜੋ ਹੁਕਮ ਹੋਏ ਅਕਾਲ ਤਖਤ ਦਾ, ਉਹ ਭੁਗਤਣ ਨੂੰ ਤਿਆਰ ਹਾਂ। ਗੁਰੂ ਜਲਦੀ ਤੋਂ ਜਲਦੀ ਵਾਪਸ ਆ ਜਾਵੇ। ਦੂਸਰੀ ਮੇਰੀ ਉਹ ਵੀਰਾਂ ਅੱਗੇ ਬੇਨਤੀ ਹੈ ਹੱਥ ਜੋੜ ਕੇ, ਵੀਰੋ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ। ਜਿੱਥੇ ਜਿੱਥੇ ਸਿੱਖ ਦੇ ਅੰਦਰ ਦਰਦ ਸੀ, ਉਹ ਵੀਰ ਜਿੱਥੇ ਸੁਣਿਆ ਉੱਥੇ ਉਹ ਇੱਥੇ ਪਹੁੰਚ ਗਿਆ। ਉਸ ਬੁੱਚੜ ਦੇ ਘਰ ਨੂੰ ਨਸਤਾ ਨਬੂਦ ਕੀਤਾ। ਤੁਹਾਡਾ ਕਰਜ਼ਾ ਦਾਸ ਨਗਰ ਕੌਲਪੁਰ ਦੀ ਸੰਗਤ ਤਾ ਉਮਰ ਤੁਹਾਡੇ ਅੱਗੇ ਸਾਡਾ ਸਿਜਦਾ ਹੈ, ਜੋ ਤੁਸੀਂ ਨੌਜਵਾਨਾਂ ਵੀਰਾਂ ਨੇ, ਜੋ ਜੇ ਐਂਡ ਕੇ ਦੀ ਸੰਗਤ ਨੇ ਸਬੂਤ ਦਿੱਤਾ। ਪਰ ਇੱਕ ਅਪੀਲ ਹੈ ਮੇਰੀ, ਸਾਡੇ ਸਿੱਖ ਵੀਰ ਹਨ ਜਿਨ੍ਹਾਂ ਨੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਇਸ ਮਾਹੌਲ ਦੇ ਵਿੱਚ ਦਰਦ ਨਹੀਂ ਸਮਝਿਆ, ਸਾਡੇ ਤੇ ਚਿੱਕੜ ਉਛਾਲਿਆ ਗਿਆ, ਸਾਨੂੰ ਇਹ ਕਿਹਾ ਗਿਆ ਇਹ ਪ੍ਰਬੰਧਕ ਜਿਹੜੇ ਸ਼ਰਾਬੀ ਨੇ, ਇਹ ਜੂਏ ਜੁਆਰੀ ਦੇ ਅੱਡੇ ਚਲਾਉਂਦੇ ਨੇ, ਇਹ ਦੁਕਾਨਾਂ ਚਲਾਉਂਦੇ ਨੇ। ਮੈਂ ਸੰਗਤ ਨੂੰ ਅਪੀਲ ਕਰਦਾ, ਕਿਤੇ ਆ ਕੇ ਦੇਖੋ, ਸਾਡੇ ਨਾਲ ਵਿਚਾਰ ਕਰੋ। ਸਾਡੇ ਪ੍ਰਧਾਨ ਸਕੱਤਰ ਢਾਈ ਵਜੇ ਉੱਠ ਕੇ ਅੰਮ੍ਰਿਤ ਵੇਲੇ ਨੂੰ ਸੰਭਾਲਣ ਵਾਲੇ ਨੇ। ਇਹ ਪ੍ਰਬੰਧਕ ਚਾਰ ਵਜੇ ਆ ਕੇ ਸਾਢੇ ਤਿੰਨ ਵਜੇ ਸੰਗਤ ਸੈਂਕੜਿਆਂ ਦੀ ਸੰਗਤ ਚ ਆ ਕੇ ਪ੍ਰਕਾਸ਼ ਕਰਾਂਦੀ ਹੈ, ਪਰ ਕਿਤੇ ਨਾ ਕਿਤੇ ਇੱਕ ਭੁੱਲ ਸਾਡੀ ਜਿਹੜੀ ਉਹ ਬੜੀ ਵੱਡੀ ਹੈ। ਮੇਰੀ ਅਪੀਲ ਹੈ ਸਿੰਘੋ, ਬਲਦੀ ਚ ਤੇਲ ਨਾ ਜੇ ਪਾਇਓ। ਤੁਹਾਨੂੰ ਸਾਰਿਆਂ ਨੂੰ ਦਰਦ ਹੈ। ਜਿਨ੍ਹਾਂ ਨੇ ਕਿਹਾ ਇੱਥੇ ਦੀਆਂ ਪ੍ਰਬੰਧਕਾਂ ਸ਼ਰਾਬੀ ਨੇ, ਸਾਂਭ ਨਹੀਂ ਸਕਦੇ। ਮੈਨੂੰ ਮੈਂ ਡੁੱਬ ਕੇ ਮਰ ਜਾਣਾ ਚਾਹੁੰਦਾ। ਜਿਸ ਲਈ ਮੈਂ ਸੁਣਿਆ ਕਿ ਇੱਥੇ ਤਾਲੇ ਲਗਾ ਦਿਓ, ਇਹ ਸਾਂਭ ਨਹੀਂ ਸਕਦੇ, ਬੜਾ ਦੁੱਖ ਹੋਇਆ ਸਾਧ ਸੰਗਤ ਜੀ। ਇਸ ਕਰਕੇ ਅਪੀਲ ਹੈ, ਆਓ ਸਾਡੇ ਨਾਲ ਤੁਸੀਂ ਹਮਦਰਦੀ ਬਣਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।